ਉਹਦੀਆਂ ਲੱਤਾਂ ਨਾ ਖਿੱਚੋ। ਅੰਮ੍ਰਿਤ ਪਾਲ ਸਿੰਘ ਮਹਿਰੋਂ ਦਾ ਸਾਥ ਦੇਵੋ ਸਾਰੇ ਪੰਜਾਬ ਵਾਲਿਓ, ਆਪਣੇ ਬੱਚਿਆਂ ਦਾ ਭਵਿੱਖ ਸੋਚੋ। ਬਾਅਦ ਵਿੱਚ ਤੁਸੀਂ ਉਹ ਰੋਣ ਪਿੱਟਣ ਪਾ ਲੈਣਾ ਜਦੋਂ ਤੁਹਾਡੇ ਘਰ ਘਰ ਦੇ ਵਿੱਚ ਇਹ ਗੱਲ ਪਹੁੰਚ ਗਈ। ਫਿਰ ਤੁਸੀਂ ਕਹੋਗੇ ਵੀ ਸਾਡਾ ਤਾਂ ਕਹਿਣੇ ਤੋਂ ਬਾਹਰ ਹੋ ਗਏ ਜਵਾਕ, ਅਸੀਂ ਕੀ ਕਰੀਏ। ਕਹਿਣੇ ਤੋਂ ਬਾਹਰ ਜਵਾਕ ਨਹੀਂ ਹੋਏ, ਕਹਿਣੇ ਤੋਂ ਬਾਹਰ ਤੁਸੀਂ ਹੋਏ ਪਏ ਹੋ। ਆਪਣੇ ਆਪ ਤੁਸੀਂ ਜਵਾਕ ਕਹਿਣੇ ਤੋਂ ਬਾਹਰ ਕਰੇ ਹੋਏ ਨੇ। ਤੁਸੀਂ ਬੱਚਿਆਂ ਨੂੰ ਸਮਝਾਉਂਦੇ ਹੀ ਨਹੀਂ ਕਿਸੇ ਨੂੰ। ਹੁਣ ਤਾਂ ਅੱਖਾਂ ਖੁੱਲ੍ਹ ਗਈਆਂ ਨਾ ਪੂਰੇ ਪੰਜਾਬ ਦੀਆਂ। ਜੇ ਹੁਣ ਵੀ ਸਮਝ ਜੂਗੇ, ਵਧੀਆ ਰਹਾਂਗੇ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਡਟ ਕੇ ਸਾਥ ਦੇਵੋ। ਸਰਕਾਰ ਨੂੰ ਚਾਹੀਦਾ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਅਕਾਊਂਟ ਸੋਸ਼ਲ ਮੀਡੀਆ 'ਤੇ ਬੰਦ ਨਹੀਂ ਕਰਨਾ ਚਾਹੀਦਾ। ਉਹ ਦੱਸੋ ਕਿਹੜੀਆਂ ਗੰਦੀਆਂ ਵੀਡੀਓ ਪਾਉਂਦਾ ਕਿਤੇ? ਕੰਮ ਦੀ ਗੱਲ ਕਰਦਾ ਬੰਦਾ, ਪੰਜਾਬ ਦੀ ਗੱਲ ਕਰਦਾ, ਧਰਮ ਦੀ ਗੱਲ ਕਰਦਾ, ਆਪਣੇ ਪੰਜਾਬ ਦੀ ਸੱਭਿਆਚਾਰ ਦੀ ਗੱਲ ਕਰਦਾ। ਜੇ ਤੁਸੀਂ ਅਕਾਊਂਟ ਬੈਨ ਕਰਨੇ ਤਾਂ ਨਾ ਗੰਦ ਪਾਉਣ ਵਾਲਿਆਂ ਦੇ ਕਰੋ। ਭਗਵੰਤ ਮਾਨ ਸਾਹਿਬ, ਇੱਧਰ ਵੀ ਧਿਆਨ ਕਰੋ ਤੁਸੀਂ। ਸੋਸ਼ਲ ਮੀਡੀਆ 'ਤੇ ਜਿਹੜੇ ਬੰਦੇ ਗੰਦ ਪਾ ਰਹੇ ਨੇ ਨਾ, ਉਹਨਾਂ ਦੇ ਅਕਾਊਂਟ ਬੈਨ ਕਰੋ ਅਤੇ ਉਹਨਾਂ ਨੂੰ ਉਹਨਾਂ ਨੂੰ ਦਿਓ ਤੁਸੀਂ ਸਜ਼ਾ। ਇਹਨਾਂ ਦੇ ਲਵਾਓ ਦੋ ਦੋ ਸਾਲ ਅੰਦਰ, ਤਾਂ ਕਿ ਅੱਗੇ ਨੂੰ ਇਹ ਕੰਮ ਨਾ ਕਰਨ, ਨਾਲੇ ਇਹਨਾਂ ਦਾ ਸੁਧਾਰ ਹੋ ਜਾਊਗਾ। ਕਹਿੰਦੇ ਨੇ ਸਾਡੇ ਤੋਂ ਦਿਹਾੜੀ ਨਹੀਂ ਹੋਣੀ, ਅਸੀਂ ਤਾਂ ਆਪਣੇ ਪਰਿਵਾਰ ਤਾਰ ਰਹੇ ਹਾਂ ਗੰਦ ਪਾ ਕੇ। ਇਹ ਕਿੱਥੋਂ ਦੀ ਇਨਸਾਨੀਅਤ ਹੋ ਗਈ, ਕਿੱਥੋਂ ਦੇ ਇਹ ਐਡੇ ਇਹ ਹੋ ਗਏ ਵੀ ਹਾਂ ਗੰਦ ਪਾ ਕੇ ਅਸੀਂ ਆਪਣਾ। ਉਹ ਵੀ ਲੱਗਦਾ ਬੇਸਮਝੇ ਹੋ ਗਏ ਜਿਹੜੇ ਇਹਨਾਂ ਦੇ ਗੰਦ ਦਾ ਗੰਦ ਫੈਲਾਉਂਦੇ ਨੇ, ਉਹ ਗੰਦ ਦੇ ਪੈਸੇ ਕਮਾ ਕੇ ਰੋਟੀਆਂ ਖਾ ਰਹੇ ਹੋ ਤੁਸੀਂ ਇਹਨਾਂ ਦੀਆਂ। ਗੁਰੂ ਸਾਹਿਬ ਨੇ ਕੀ ਸਮਝਾਇਆ? ਵੰਡ ਕੇ ਛਕੋ, ਕਿਰਤ ਕਰੋ, ਕਿਰਤ ਕਰੋ ਚੰਗੀ ਨਾ ਮਾੜੀ। ਗੰਦ ਪਾਉਣ ਤੇ ਇੱਕ ਸਿਰਾ ਬੰਨ੍ਹ ਰੱਖਿਆ, ਇੱਕ ਤਾਂ ਸਿਰਾ ਹੀ ਲਾਤਾ ਇਹਨਾਂ ਨੇ ਤਾਂ। ਆਪ ਸੰਭਾਲੋ ਆਪਣੇ ਬੱਚਿਆਂ ਨੂੰ। ਇਹ ਗੰਦ ਪਾਉਣ ਵਾਲਿਆਂ ਦੇ ਥਾਪੜਾ ਪਰੇਡ ਕਰੋ ਇਹਨਾਂ ਦੀ, ਜਿੱਥੇ ਮਿਲਦੇ ਨੇ, ਜਿਹੜੇ ਵੀ ਪਿੰਡ ਦੇ ਨੇ। ਇਹਨਾਂ ਨੂੰ ਸਮਝਾ ਲਓ, ਨਹੀਂ ਫਿਰ ਇਹਨਾਂ ਛਿੱਤਰ ਪਰੇਡ ਕਰੋ, ਨਹੀਂ ਫਿਰ ਬਾਅਦ ਦੇ ਵਿੱਚ ਸਿੰਘਾਂ ਦੀ ਗੱਡੀਆਂ ਕੋਈ ਪਤਾ ਨਹੀਂ ਕਿੱਥੇ ਕਿੱਥੇ ਖੜ੍ਹੀਆਂ ਨੇ, ਕਿੱਥੇ ਕਿੱਥੇ ਘੁੰਮਦੀਆਂ ਨੇ, ਆਪੇ ਲੈ ਜਾਣਗੇ ਚੱਕ ਕੇ ਫਿਰ ਇਹਨਾਂ ਨੂੰ। ਫਿਰ ਫੇਰ ਮਾਫੀਆਂ ਮੰਗਣਗੇ, ਫਿਰ ਕਿਸੇ ਨੇ ਮਾਫੀ ਨਹੀਂ ਸੁਣਨੀ ਤੁਹਾਡੀ। ਸੋਸ਼ਲ ਮੀਡੀਆ, ਤੁਸੀਂ ਸੋਸ਼ਲ ਮੀਡੀਆ ਨੂੰ ਪਤਾ ਨਹੀਂ ਯਾਰ ਕੀ ਬਣਾ ਤਾ। ਸੋਸ਼ਲ ਮੀਡੀਆ ਬਣਿਆ ਕਾਹਦੇ ਵਾਸਤੇ ਸੀ? ਚੰਗੇ ਕੰਮਾਂ ਵਾਸਤੇ। ਤੁਸੀਂ ਤਾਂ ਪੂਰਾ ਗੰਦ ਪਾਤਾ ਇੱਥੇ, ਖਾਸ ਕਰਕੇ ਪੰਜਾਬ ਦੇ ਵਿੱਚ। ਗੁਰਦੁਆਰਾ ਨਹੀਂ ਛੱਡਿਆ, ਮੰਦਰ ਨਹੀਂ ਛੱਡਿਆ, ਮਸਜਿਦ ਨਹੀਂ ਛੱਡੀ ਤੁਸੀਂ ਨੇ, ਚਰਚ ਨਹੀਂ ਛੱਡੀ ਜਿੱਥੇ ਤੁਸੀਂ ਗੰਦ ਨਾ ਪਾਇਆ ਹੋਵੇ। ਫਿਰ ਜਦੋਂ ਛਿੱਤਰ ਪੈਂਦੇ ਨੇ, ਫਿਰ ਤੁਸੀਂ ਮਾਫੀਆਂ ਮੰਗਦੇ ਹੋ।
ਸਮਝ ਜਾਓ ਤੁਸੀਂ ਗੱਲਾਂ ਇਹ, ਵਧੀਆ ਰਹੋਗੇ। ਨਹੀਂ ਤੁਹਾਡਾ ਭੁਲੇਖਾ ਛੇਤੀ ਨਿਕਲ ਜਾਣਾ ਫਿਰ ਇਹ। ਵਧੀਆ ਚੈਨਲ ਵੀ ਨੇ, ਵਧੀਆ ਸੋਸ਼ਲ ਮੀਡੀਆ ਤੇ ਬੰਦੇ ਕੰਮ ਕਰਦੇ ਨੇ, ਉਹਨਾਂ ਨੂੰ ਤਾਂ ਤੁਸੀਂ ਦੇਖਦੇ ਨਹੀਂ ਹੈਗੇ। ਆ ਸਾਡੇ ਨੇੜੇ ਵੀ ਹੈਗੇ ਪਿੰਡ ਦੇ ਵਿੱਚ, ਵਧੀਆ ਬਣਾਉਂਦੇ ਨੇ ਵੀਡੀਓ। ਉਹਨਾਂ ਦੀ ਨੀ ਕਦੇ ਕੋਈ ਕੰਪਲੇਂਟ ਆਈ। ਉਹਨਾਂ ਨੂੰ ਕੋਈ ਦੇਖੇ ਨਾ ਦੇਖੇ, ਪਰ ਉਹਨਾਂ ਦੇ ਵੀ ਤਾਂ ਸੋਸ਼ਲ ਮੀਡੀਆ 'ਤੇ ਬਹੁਤ ਸਾਰੇ ਸਬਸਕ੍ਰਾਈਬਰ ਨੇ, ਫਾਲੋਅਰਸ ਨੇ, ਵਧੀਆ ਕੰਮ ਕਰਦੇ ਨੇ। ਜਿਹੜੇ ਵਧੀਆ ਕੰਮ ਕਰਦੇ ਨੇ ਉਹਨਾਂ ਦੀ ਆਪਾਂ ਭਾਈ ਉਹਨਾਂ ਨੂੰ ਵਧੀਆ ਹੀ ਕਹਾਂਗੇ, ਜਿਹੜੇ ਘਟੀਆ ਕਰਦੇ ਨੇ ਉਹਨਾਂ ਨੂੰ ਘਟੀਆ ਕਹਾਂਗੇ। ਸੋ ਬਾਕੀ ਫੇਰ ਕਦੇ ਆਪਾਂ ਹੋਵਾਂਗੇ ਲਾਈਵ। ਚੈਨਲ ਸਾਡਾ ਪਹਿਲਾਂ ਬੰਦ ਹੋ ਗਿਆ ਸੀ ਇਹ, ਇੱਕ ਸਾਲ ਬੰਦ ਹੀ ਰਿਹਾ ਤਕਰੀਬਨ, ਹੁਣ ਦੁਬਾਰਾ ਚੱਲਿਆ। ਇਸ ਕਰਕੇ ਚੈਨਲ ਸਾਡਾ ਦੇਖਣਾ ਹੋਊਗਾ ਦੇਖ ਲਿਓ, ਕਿਉਂਕਿ ਸਾਡੇ ਚੈਨਲ 'ਚ ਤੁਹਾਨੂੰ ਮਿਲਣਾ ਨਹੀਂ। ਸਾਡਾ ਚੈਨਲ ਸਾਫ਼ ਸੁਥਰਾ, ਅਸੀਂ ਗੰਦ ਪਾਉਂਦੇ ਨਹੀਂ, ਨਾ ਅਸੀਂ ਪਾਉਣ ਦਈਏ। ਕੋਈ ਸਾਡੀ ਵੀਡੀਓ ਦੇਖੇ ਨਾ ਦੇਖੇ, ਚੈੱਕ ਕਰ ਲਿਓ ਸਾਡਾ burj TV। ਇੱਕ ਨਵਾਂ ਚੈਨਲ ਬਣਾਇਆ ਆਪਾਂ ਨੇ, ਪੰਜਾਬ ਡਾਟ ਫਾਈਵ ਰਿਵਰਸ, ਉਹ ਵੀ ਸਬਸਕ੍ਰਾਈਬ ਕਰ ਸਕਦੇ ਹੋ ਤੁਸੀਂ। ਪਰ ਜੇ ਤੁਸੀਂ ਚੰਗਾ ਕੁਛ ਦੇਖਣਾ ਤਾਂ ਕਰ ਲਿਓ, ਨਹੀਂ ਸਾਡੇ ਚੈਨਲ 'ਚ ਹੋਰ ਤੁਹਾਨੂੰ ਕੁਛ ਨਹੀਂ ਲੱਭਣਾ ਹੈਗਾ। ਚਲੋ ਠੀਕ ਆ ਫਿਰ, ਬਾਕੀ ਕਦੇ ਫੇਰ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।